ਦਿਲ ਬੀਰ ਕੋ ਲਕਨੂ ਵਾਲਾ ਰੋਡ ਤੇ ਰਹਿੰਦੇ ਆ ਅਸੀਂ ਦੋ ਦਿਨ ਬਾਹਰ ਸੀ ਕਿੱਥੇ ਗਏ ਅਸੀਂ ਰਾਜਸਥਾਨ ਗਏ ਸੀ ਕਿਸ ਲਈ بیٹے ਦੀ ਤਰੀਕ ਸੀ ਸਾਡੀ ਵੀ ਤਰੀਕ ਸੀ ਨਾਲ ਅੱਛਾ ਸਵੇਰੇ 7:30 ਵਜੇ ਆ ਜਾਂਦੇ ਹੁੰਦੇ ਹੰਦੇ ਨੂੰ ਛੋਰੀ ਹੋਈ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਬਹੁਤ ਹੋ ਗਿਆ ਨੁਕਸਾਨ ਬੱਚੇ ਤੋਂ 30 ਟੋਲੇ ਤੇ ਸੋਨਾ ਆ ਅੱਛਾ ਵੀ ਬੱਛੀ ਤੋਂ ਇਹ ਸੁਣਾਇਆ ਜੀ ਕਿਲੋ ਕਿਢੇੜ ਕਿਢ ਚੰਦੀ ਆ ਅੱਛਾ ਤਿੰਨ ਘੜੀਆਂ ਨੇ ਬਾਹਰ ਦੀਆਂ ਲੇਡੀਜ਼ ਹਮ 1000 ਪਾਉਂਡ ਦੋ 1000 ਪਾਉਂਡ ਆ ਹਮ ਦੋ ਜਿਹੜੀਆਂ ਜਾਇੰਟਸ ਘੜੀਆਂ ਨੇ ਬਾਹਰ ਦੀਆਂ ਹਮ ਤੇ ਦੋ ਇੱਧਰ ਦੀਆਂ ਇੱਕ ਮੋਬਾਈਲ ਸਾਡੇ ਰਿਟਾਇਰਮੈਂਟ ਤੇ ਮਿਲਿਆ ਸੀ ਤੁਸੀਂ ਕੱਟੇ ਰਿਟਾਇਰ ਹੋ ਮੈਂ ਹੈਲਥ ਡਿਪਾਰਟਮੈਂਟ ਚੋਂ ਮੇਰੇ ਹਸਪੀਟਲ ਵੀ ਠੀਕ ਹੈ ਤੇ ਇੱਕ ਮੋਬਾਈਲ ਦੇ ਇੱਕ ਮੋਬਾਈਲ ਆ ਇੱਕ ਚਾਂਦੀ ਦੀ ਬ੍ਰੇਕਿਆ 100 ਗ੍ਰਾਮ ਦੀ ਸੱਬਲ ਨਾਲੀ ਤੋੜੀਆਂ ਹੋਣਗੀਆਂ ਹੁਣ ਆਪਾਂ ਤੇ ਇੱਥੇ ਨਹੀਂ 7:30 ਵਜੇ ਤਸਵੀਰਾਂ ਹੀ ਆਏ ਆ ਸਾਡੇ ਹੁੰਦਿਆਂ ਨੂੰ ਆਇਆ ਇਹ ਨੁਕਸਾਨ ਪੁਲਿਸ ਕਮਾਂਡ ਨੇ ਕੀਤੇ ਹਾਂਜੀ ਕੀ ਕਹਿੰਦੇ ਪੁਲਿਸ ਵੀ ਵੇਖ ਗਈ ਆ ਮੌਕਾ ਦੇਖਦੀ ਆ ਵੇਖੋ ਹੁਣ ਕੀ ਕਰਦੇ ਆ ਹੋਏ ਇਹਨਾਂ ਅਜ ਬੋਧ ਰੋਜ਼ ਦੱਸੋ ਕੀ ਇਹ ਸਾਰੀ ਘਟਨਾ ਵਾਪਰੀ ਤੇ ਕਿਦਾਂ ਵਾਪਰੀ ਤਸਿਲਾ ਕਿਤੇ ਆਊਟ ਆਫ ਸਟੇਸ਼ਨ ਕੇ ਦੇਹੇ ਬੀਜਾਦਿਸਤਾਨ ਸਾਈਡੋਂ ਤੇ 25 ਤਰੀਕ ਨੂੰ ਗਏ ਤੇ 27 ਨੂੰ ਜਦੋਂ ਵਾਪਸ ਆਏ ਤੇ ਜਦੋਂ ਸਾਡੇ ਸੱਤਵੇਂ ਘਰ ਪਹੁੰਚੇ ਤੇ ਉਦੋਂ ਬਾਹਰ ਦਾ ਜੰਦਰ ਤੋਂ ਟੁੱਟਾ ਹੀ ਉਹਦਾ ਅੱਗੇ ਗੇਟ ਵੀ ਥੋੜਾ ਜਿਹਾ ਤੋੜਿਆ ਹੋਇਆ ਸੀ ਉਹਨਾਂ ਨੇ ਬਾਹਰ ਦਾ ਜਦੋਂ ਅੰਦਰ ਬੜੇ ਤੇ ਅਲਮਾਰੀਆਂ ਵੀ ਕਮਰੇ ਦੀ ਜਿਹੜੀ ਸਟੋਰ ਦੀ ਹੈ ਉਹ ਵੀ ਖੁੱਲੀਆਂ ਪਈ ਸਾਰਾ ਸਮਾਨ ਇੱਧਰ ਤੇ ਫਿੱਲ ਰਿਆ ਸੀ ਜਦੋਂ ਚੱਕ ਕੀਤਾ ਤਾਂ ਉਹਦੇ ਵਿੱਚ ਕਾਫੀ ਸਮਾਨ ਦੀ ਚਾਲਦੀ ਰੱਖ ਪਰ ਤਾਂ ਨੁਕਸਾਨ ਕਰਕੇ ਚਲੀ ਗਈ ਜਿਹਦੇ ਵਿੱਚ ਇਦੇ ਵਿੱਚ ਸੋਨੇ ਦੇ ਜਿਵਰਾਤ ਦੇ ਕੁਝ ਗਹਿਣੇ ਚੂੜੀਆਂ ਛਾਪਾਂ ਕਿੰਨੇ ਤੋਲੇ ਦੇ ਹੁਣ ਕੋਈ 20 20 22 ਤੋਲੇ ਸੋਨਾ ਜਿਹੜਾ ਤੇ ਕੋਈ 2 ਕਿਲੋ ਚਾਂਦੀ ਦੇ ਹੀ ਜਿਵਰਾਤ ਜਿਹੜੇ ਕਿ ਜੱਦੀ ਪੁਸ਼ਤੀ ਚੱਲਦੇ ਆ ਰਹੇ ਹੋ ਜੀ ਤੇ 1000 ਪਾਉਂਡ ਸੀ ਕੋਈ 4 ਲੱਖ ਰੁਪਏ ਦਾ ਲੱਗਦਾ ਸੀ ਜਿਹੜਾ ਦਾ ਇੱਕ ਮੋਬਾਈਲ ਸੀ ਰੈਡਮੀ ਦਾ 5G ਉਹਨਾਂ ਚੱਲ ਗਏ ਕਿਵੇਂ ਲੱਗਾ ਤੁਹਾਨੂੰ ਕਿਵੇਂ ਉਹਨਾਂ ਨੇ ਮਾਰਦਾ ਤੁਹਾਨੂੰ ਜਾਂ ਦਿੱਤਾ ਕੀ ਲੱਗਾ ਉਹਨੇ ਜੇ ਬਰਤ ਤਾਲਾ ਤੋੜ ਕੇ ਫਸੇ ਉਹ ਸੱਬਲ ਸੱਬਲ ਦੇ ਨਾਲ ਤੇ ਅੰਦਰ ਆ ਗਏ ਤੇ ਅੰਦਰ ਆਣ ਕੇ ਫਿਰ ਉਹਨਾਂ ਨੇ ਜਿਹੜੀਆਂ ਅਲਮਾਰੀਆਂ ਤੋੜ ਤਾੜ ਕੇ ਦੇ ਵਿੱਚੋਂ ਸਮਾਨ ਕੱਢ ਕੇ ਲੈ ਗਏ ਪੁਲਿਸ ਕੰਪਲੇਨਟ ਕੀਤੀ ਪੁਲਿਸ ਉਹਨਾਂ ਦੀ ਦਰਜ ਕਰਾਈ ਐਫ ਆਈ ਆਰ ਉਹ ਕਹਿੰਦੇ ਜੋ ਵੀ ਸਾਡੇ ਕੋਲ ਬੰਦੀ ਕਾਰਵਾਈ ਅਸੀਂ ਕਰਾਂਗੇ ਕਿਉਂ ਕਮਰੇ ਕੁੰਬਰੇ ਚ ਸਰਚ ਕਰਨ ਦੇ ਦੇਖਣ ਲਈ ਪਟੜ ਕਰਨ ਲੱਗੇ ਸੀ ਨਹੀਂ ਸਾਡੇ ਘਰ ਕੋਈ ਸੀਸੀਟੀਵੀ ਤੇ ਤੁਸੀਂ ਦੋਨੋਂ ਕੱਲੇ ਰਹਿੰਦੇ ਇੱਥੇ ਹਾਂਜੀ ਕੱਲੇ ਇਹ ਪਤਾ ਇਹ ਸਾਨੂੰ ਜੀ ਬੋਧਰਾਜ ਸਿੰਘ ਪੁੱਤਰ ਹਰੀ ਸਿੰਘ ਨੇ ਕਾਨੂੰਨਾਂ ਰੋਡ ਤੇ ਉਹਨਾਂ ਵੱਲੋਂ ਇਤਲਾਹ ਮਿਲੀ ਆ ਕਿ ਉਹ ਆਪਣੇ 25 ਤਰੀਕ ਨੂੰ ਘਰੋਂ ਗਏ ਸੀ ਕਿਸੇ ਕੇਸ ਦੇ ਸਬੰਧ ਚ ਤੇ ਅੱਜ ਜਦੋਂ ਸਵੇਰੇ ਆਏ ਤੇ ਉਹਨਾਂ ਆ ਕੇ ਦੇਖਿਆ ਵੀ ਉਹਨਾਂ ਦਾ ਗੇਟ ਦਾ ਦਰਵਾਜ਼ਾ ਟੁੱਟਾ ਸੀਗਾ ਤੇ ਉਹ ਇਤਲਾਹ ਮਿਲੀ ਆ ਜੀ ਬਾਕੀ ਕਾਰਵਾਈ ਕਰਨਗੇ ਕਾਨੂੰਨੀ ਹਨ ਜੀ ਉਹਨੇ ਚੈੱਕ ਕਰਦੇ ਪਏ ਨੇ ਜੀ ਉਹ ਸਬੰਧੀ ਉਹ ਬਾਅਦ ਚ ਡਿਟੇਲ ਦੇਣਗੇ ਤੇ ਘਰੇਲੂ ਸਮਾਨ ਉਹਨਾਂ ਦਾ ਜਿੱਦਾਂ ਇਰੇ ਗੈਨਿਕ ਵਗੈਰਾ ਦੱਸ ਰਹੇ ਨੇ ਪਤੀ ਉਹ ਕਹਿੰਦੇ ਸੀ ਵੈਰੀਫਾਈ ਕਰਕੇ ਲਿਸਟ ਦੇ ਕੋਈ ਸੀਸੀਟੀਵੀ ਨਹੀਂ ਆਈਏ ਤਾਂ ਸੀਸੀਟੀਵੀ ਹੁਣ ਅਸੀਂ ਜਾ ਕੇ ਚੈੱਕ ਕਰਾਂਗੇ ਜੀ ਹਾਂ